ਸਹਾਰ ਧੁੱਪਾਂ ਕਰਨੀਆਂ ਛਾਂਵਾਂ। ਜ਼ਿੰਦਗੀ 'ਚ ਕਿਸੇ ਦੇ ਹਨੇਰਾ ਨਹੀਂਓਂ ਕਰਨਾ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ, ਦੇਖ ਹਾਲਾਤਾਂ ਨੂੰ ਸੰਗਰੂਰਵੀ, ਕਦੇ ਵੀ ਨਹੀਂ ਡਰਨਾ, ਕਦੇ ਵੀ ਨਹੀਂ ਡਰਨਾ। ਦਿਨ ਕੱਟਣੇ ਤਾਂ ਹੁਣ ਮੈਨੂੰ ਔਖੇ ਬੜੇ ਲੱਗਦੇ, ਪੈਰ ਪੈਰ ਉੱਤੇ ਹੋਏ ਮੈਨੂੰ ਤਾਂ ਧੋਖੇ ਬੜੇ ਲੱਗਦੇ। ਚਾਹੁੰਦਾ ਹਾਂ ਜੀਣਾ, ਚਾਹੁੰਦਾ ਹਾਂ ਜੀਣਾ ਸਿਰ ਉੱਚਾ ਕਰਕੇ, ਨਹੀਂ ਜੀਣਾ ਮੈਂ ਤਾਂ ਕਦੇ ਕਦੇ ਮਰ ਮਰ ਕੇ। ਰੋਣਾ ਨਹੀਂ ਮੈਂ ਕਦੇ ਅੱਖਾਂ ਭਰ ਭਰ ਕੇ, ਨਹੀਂ ਜਾਣਾ ਜਹਾਨੋਂ ਕਦੇ ਬਾਜੀ ਹਾਰ ਕੇ, ਨਹੀਂ ਜਾਣਾ ਜਹਾਨੋਂ ਕਦੇ ਬਾਜੀ।